ਮਿੰਟੂ ਜੀ, ਮੈਂ ਅਕਾਲੀ ਦਲ ਦੇ ਵਿੱਚ ਜਿਹੜਾ ਮਤਭੇਦ ਹੋ ਰਿਹਾ ਜਾਂ ਉਹ ਬਗਾਵਤ ਇੱਕ ਪਾਰਟੀ ਕਰ ਰਹੀ ਹੈ, ਉਹਦੇ ਬਾਰੇ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਉਹਨੂੰ ਥੋੜ੍ਹਾ ਸਪਸ਼ਟ ਕਰੋ ਜੀ।
ਜੀ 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 ਜੀ। ਦੇਖੋ, ਅਕਾਲੀ ਦਲ ਦੀ ਬਗਾਵਤ ਜਿਹੜੀ ਹੈ, ਜਾਂ ਰਿਵੋਲਟ ਕਹਿ ਲਓ ਜਾਂ ਕੁਝ ਵੀ ਕਹਿ ਲਓ, ਇਸ ਵੇਲੇ ਮੈਨੂੰ ਲੱਗਦਾ ਕਿ ਵੈਸੇ ਤੇ ਦੇਖੋ, ਮੇਰਾ ਆਪਣਾ ਅੰਦਾਜ਼ਾ ਸੀਗਾ ਕਿ 27 28 ਆਉਂਦਿਆਂ ਆਉਂਦਿਆਂ ਜੇ ਸਭ ਕੁਝ ਠੀਕ ਰਿਹਾ, ਜਿਹੜੀ ਇਹ ਸਰਕਾਰ ਹੈ, ਮਤਲਬ ਕਿ ਮੌਜੂਦਾ ਸਰਕਾਰ ਆ, ਜੇ ਇਹਨਾਂ ਨੇ ਆਪਣੀ ਕਾਰਜਸ਼ੈਲੀ ਹੈ ਜਿਹੜੀ, ਕਾਰਗੁਜ਼ਾਰੀ ਹੈ ਜਿਹੜੀ, ਉਹ ਇਦਾਂ ਦੀ ਰੱਖੀ ਤਾਂ ਕਾਂਗਰਸ ਅਤੇ ਅਕਾਲੀ ਜਿਹੜੇ ਆ ਦੋਵੇਂ ਮਜ਼ਬੂਤ ਹੋਣਗੇ।
ਜੀ। ਹੂੰ। ਜੀ। ਹੂੰ। ਜੀ। ਹੂੰ।
ਮਤਲਬ ਕਿ ਜੇ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਸ਼ਬਦ ਇਸਤੇਮਾਲ ਕਰਦੇ ਹਾਂ ਆਪਾਂ ਅਕਸਰ, ਐਂਟੀ ਇਨਕੰਬੈਂਸੀ, ਵੀ ਉਹਦੇ ਤੇ ਨਿਰਭਰ ਕਰਦਾ, ਤਾਂ ਕਹਿ ਲਓ ਕਿ ਅਕਾਲੀ ਦਲ ਮਜ਼ਬੂਤ ਹੋ ਸਕਦਾ ਹੈ।
ਜੀ। ਹੂੰ। ਹੂੰ।
ਪਰ ਗੱਲ ਇੱਕ ਹੋਰ ਵੀ ਆ ਜਿਹੜੀ ਕਿ ਬੜੀ ਸੱਚਾਈ ਕਹੀ ਆ ਕਿਸੇ ਨੇ ਕਿ ਮਸਲਾ ਜਿਹੜਾ ਹੁੰਦਾ ਕਿ ਕਲਾ ਕਲੰਦਰ ਵਸੇ ਘੜਿਓਂ ਪਾਣੀ ਨਸੇ।
ਹੂੰ। ਹੂੰ।
ਪੰਜਾਬੀ ਅਕਸਰ ਇਹ ਗੱਲ ਕਹਿੰਦੇ ਆ ਕਿ ਜਦੋਂ ਤੁਹਾਡੇ ਘਰ 'ਚ ਕਲ੍ਹਾ ਰਹਿਣ ਲੱਗ ਗਈ, ਕਲਾ ਉਹ ਨਹੀਂ ਹੈ ਜਿਹੜਾ ਆਰਟ, ਕਲਾ ਉਹ ਨਹੀਂ, ਕਲ੍ਹਾ ਮਤਲਬ ਕਿ ਜੋ ਕਲੇਸ਼ ਹੁੰਦਾ ਹੈ, ਤਾਂ ਜਦੋਂ ਉਹ ਕਲੇਸ਼ ਰਹਿਣ ਲੱਗ ਜਾਵੇ ਫਿਰ ਘੜਿਆਂ 'ਚੋਂ ਪਾਣੀ ਵੀ ਨਸ ਖਲੋਂਦਾ ਹੈ।
ਜੀ। ਹੂੰ। ਜੀ। ਹੂੰ। ਹੂੰ। ਹੂੰ।
ਇਸ ਵੇਲੇ ਇਹ ਜਿਹੜੀ ਕਹਿ ਲਓ ਕਿ ਇੱਕ ਰਿਵਾਈਵਲ ਦੀ ਉਮੀਦ ਸੀਗੀ ਕਿ 27 ਦੇ ਨੇੜੇ ਤੇੜੇ ਜਾ ਕੇ ਅਕਾਲੀ ਦੁਬਾਰਾ, ਮਤਲਬ ਠੀਕ ਹੈ ਕਿ ਸੱਤਾ ਕਈ ਵਾਰ ਦੂਰ ਰਹਿ ਜਾਂਦੀ ਹੈ ਪਰ ਮਜ਼ਬੂਤ ਜ਼ਰੂਰ ਹੋ ਜਾਂਦੇ ਨੇ ਦਲ ਜਾਂ ਪਾਰਟੀਆਂ।
ਜੀ। ਹੂੰ। ਜੀ। ਜੀ। ਜੀ।
ਹੁਣ ਜੇ ਇਹੀ ਚੀਜ਼ ਰਹੇਗੀ ਤਾਂ ਮੇਰੇ ਖਿਆਲ ਦੇ ਨਾਲ ਕੁਛ ਵੀ ਨਹੀਂ ਹੋਣਾ।
ਹੂੰ।
ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਤੁਸੀਂ ਇਹ ਵੇਖੋ ਕਿ ਜਿਹੜੇ ਇਹ ਧੜੇ ਨੇ ਕੱਲ ਇੱਕ ਕੀਤੀ ਆ, ਮੀਟਿੰਗ ਕੀਤੀ ਆ, ਉਹਦੇ ਏਜੰਡੇ ਜਿਹੜੇ ਆ ਉਹ ਸਾਰੇ ਪ੍ਰੈਸ ਦੇ ਵਿੱਚ ਆਏ ਹੋਏ ਆ, ਤਾਂ ਉਹਦੇ ਵਿੱਚ ਨਾਮ ਦੇਖੋ ਕਿਹੜੇ ਕਿਹੜੇ ਆ।
ਜੀ।
ਜਿੱਦਾਂ ਲਾ ਲਓ ਕਿ ਤੋੜ ਫੈਮਿਲੀ ਵੀ ਆ ਗਈ ਉਹਦੇ ਵਿੱਚ, ਮਾਸਟਰ ਤਾਰਾ ਸਿੰਘ ਫੈਮਿਲੀ ਆ ਗਈ, ਟੌਹੜਾ ਫੈਮਿਲੀ ਵੀ ਆ ਗਈ, ਤਲਵੰਡੀ ਫੈਮਿਲੀ ਵੀ ਆ ਗਈ, ਮਤਲਬ ਕਿ ਉਹਨਾਂ ਦੇ ਜੀ ਵੀ ਆ ਗਏ।
ਹੂੰ। ਜੀ। ਜੀ।
ਤਾਂ ਨਾਂ ਬਹੁਤ ਵੱਡੇ ਨੇ, ਨਾਂ ਬਹੁਤ ਵੱਡੇ, ਆਪੋ ਆਪਣੇ ਥਾਂ ਤੇ ਉਹਨਾਂ ਦਾ ਰੋਲ ਰਿਹਾ ਹੈ ਸਿਆਸਤ ਦੇ ਵਿੱਚ, ਅਕਾਲੀ ਦਲ ਦੇ ਵਿੱਚ।
ਹੂੰ।
ਤਾਂ ਜੇ ਮੰਨ ਲਓ ਉਹ ਹੁਣ ਕੱਲ ਨੂੰ ਇੱਕ ਅਗਲੀ ਦਿਸ਼ਾ ਵੱਲ ਵੱਧ ਜਾਂਦੇ ਆ, ਅਗਲੀ ਦਿਸ਼ਾ ਤੋਂ ਭਾਵ ਇਹ ਆ ਕਿ ਉਹ ਕੋਈ ਨਵਾਂ ਅਕਾਲੀ ਦਲ ਬਣਾਉਣ ਬਾਰੇ ਸੋਚਦੇ ਆ।
ਜੀ। ਹੂੰ। ਜੀ।
ਮੇਰੀ ਅੱਜ ਇੱਕ ਬਹੁਤ ਸੀਨੀਅਰ ਅਕਾਲੀ ਆਗੂ, ਖਾਸ ਤੌਰ ਤੇ Sukhbir Singh Badal ਦੇ ਜਿਹੜੇ ਲੋਇਲ ਹੈ, ਉਹਨਾਂ ਨਾਲ ਗੱਲਬਾਤ ਹੋਈ।
ਹੂੰ। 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 ਜੀ।
ਉਹ ਮੰਨ ਰਹੇ ਆ ਕਿ ਦੇਖੋ, ਅਸੀਂ ਅਨੁਸ਼ਾਸਨ ਦੀ ਜਿਹੜੀ ਕਾਰਵਾਈ ਹੁੰਦੀ ਆ ਉਹ ਤੇ ਨਹੀਂ ਕਰਾਂਗੇ, ਅਨੁਸ਼ਾਸਨਾਤਮਕ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਏਗੀ।
ਹੂੰ। ਹੂੰ।
ਹਾਂ, ਸਾਨੂੰ ਇਹ ਡਰ ਹੈ ਕਿ ਅਕਾਲੀ ਦਲ ਨੂੰ ਤੋੜਨ ਦਾ ਯਤਨ ਹੋਏਗਾ। ਤੇ ਇਹੀ ਗੱਲ ਤੁਸੀਂ ਜੇ ਦੇਖੋਗੇ, ਇਹਨਾਂ ਦੇ ਜਿਹੜੇ Sukhbir Singh Badal ਦੇ ਆਲੇ ਦੁਆਲੇ ਵਾਲੇ ਨੇਤਾ ਨੇ, ਉਹ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਕੁਝ ਨਹੀਂ ਹੈ, ਉਹਨੂੰ ਜੋੜਿਆ ਕਿੱਥੇ ਜਾ ਰਿਹਾ।
ਜੀ ਜੀ। ਹੂੰ।
ਅੱਜ ਬੀਬਾ ਬਾਦਲ ਨੇ ਵੀ ਇਹੋ ਗੱਲ ਕਹੀ ਹੈ ਕਿ ਦਰਅਸਲ ਸਾਡੀ ਪਾਰਟੀ ਨੂੰ ਤੋੜਿਆ ਜਾ ਰਿਹਾ ਹੈ, ਤੇ ਤੋੜ ਕੌਣ ਰਿਹਾ ਹੈ?
ਜੀ। ਜੀ।
ਭਾਰਤੀ ਜਨਤਾ ਪਾਰਟੀ।
ਹੂੰ ਹੂੰ।
ਭਾਰਤੀ ਜਨਤਾ ਪਾਰਟੀ ਤੇ ਏਜੰਸੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਕਿ ਇਸ ਖੇਤਰੀ ਪਾਰਟੀ ਨੂੰ ਖਤਮ ਕੀਤਾ ਜਾਵੇ। ਮਤਲਬ ਸਾਫ਼ ਹੈ ਕਿ Prem S Chandumajra ਜਾਂ ਤੁਸੀਂ ਉੱਥੇ ਵੱਡੇ ਨਾਮ ਜਿਹੜੇ ਦੇਖ ਰਹੇ ਹੋ, ਖਾਸ ਤੌਰ ਤੇ ਰਖੜਾ ਸਾਹਿਬ, ਉਹਦੇ ਵਿੱਚ ਢੀਂਡਸਾ ਸਾਹਿਬ ਆ ਗਏ, ਕਿ ਇਹਨਾਂ ਦੀਆਂ ਨਜ਼ਦੀਕੀਆਂ ਨੇ।
ਜੀ। ਹੂੰ। ਜੀ।
Bibi Jagir Kaur ਜੀ ਨੂੰ ਤਾਂ ਉਹ ਕਹਿੰਦੇ ਕਿ ਜੀ ਲੜਾਇਆ ਹੀ ਭਾਜਪਾ ਨੇ ਸੀਗਾ ਐਸਜੀਪੀਸੀ ਵਾਲਾ ਇਲੈਕਸ਼ਨ।
ਜੀ ਜੀ ਜੀ।
ਤਾਂ ਮਤਲਬ ਕਿ ਉਹ ਹੁਣ ਕਹਿ ਰਹੇ ਨੇ ਕਿ ਏਜੰਸੀਆਂ ਖੇਤਰੀ ਪਾਰਟੀ ਨੂੰ ਤੋੜ ਰਹੀਆਂ, ਪਰ ਹੁਣ ਦੂਸਰਾ ਧੜਾ ਜਿਹੜਾ ਉਹ ਕਹਿ ਰਿਹਾ ਕਿ ਨਹੀਂ, ਅਸੀਂ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਬਚਾਉਣਾ।
ਤੋੜ ਰਹੀਆਂ ਜੀ। ਹੂੰ।
ਯਾਨੀ ਹੁਣ ਤੁਸੀਂ ਇਹ ਦੇਖੋ ਤਾਂ ਦੋ ਧੁਰਿਆਂ ਤੇ ਇੱਕੋ ਪਾਰਟੀ ਖਲੋ ਗਈ।
ਜੀ।
ਉਹ ਕਹਿੰਦੇ ਆ ਜੀ ਕਿ ਨਹੀਂ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੀ ਆਵਾਜ਼ ਇਹ ਹੈ ਕਿ ਲੀਡਰਸ਼ਿਪ ਦੇ ਵਿੱਚ ਬਦਲਾਅ ਹੋਣਾ ਚਾਹੀਦਾ। ਸਿੱਧਾ ਮਤਲਬ ਇਹੋ ਆ ਕਿ Sukhbir Singh Badal ਕੁਝ ਸਮੇਂ ਵਾਸਤੇ ਜਾਂ ਪੱਕੇ ਤੌਰ ਤੇ ਲਾਂਭੇ ਹੋ ਜਾਣ।
ਜੀ ਜੀ। ਜੀ, ਪ੍ਰਧਾਨਗੀ ਤੋਂ ਪਾਸੇ ਹੋ ਜਾਣ ਜੀ।
ਹਾਲਾਂਕਿ ਉਹਨਾਂ ਨੇ ਕਦੇ ਖੁੱਲ੍ਹ ਕੇ ਕਿਸੇ ਵੀ ਲੀਡਰ ਨੇ, ਜੋ ਇਹ ਸਮੂਹ ਜਿਹੜਾ ਹੈ ਉਹ ਮੌਜੂਦਾ ਲੀਡਰਸ਼ਿਪ ਤੋਂ ਖਫਾ ਕਹਿ ਲਓ ਜਾਂ ਕਹਿ ਲਓ ਕਿ ਬਦਲਾਅ ਦਾ ਹਾਮੀਦਾਰ ਆ, ਉਹਨਾਂ ਨੇ ਕਦੇ ਖੁੱਲ੍ਹ ਕੇ ਇਹ ਨਹੀਂ ਦੱਸਿਆ ਕਿ ਉਹਨੂੰ ਲੀਡ ਕੌਣ ਕਰੇ, ਜੇ ਸੁਖਬੀਰ ਨਹੀਂ ਤਾਂ ਹੋਰ ਕੌਣ, ਕਿਉਂਕਿ ਇਹ ਜਿਹੜੀਆਂ ਪਾਰਟੀਆਂ ਨੇ ਉਹ ਤੁਹਾਨੂੰ ਪਤਾ ਚਲਾਉਣੀਆਂ ਸੌਖੀਆਂ ਨਹੀਂ ਹੈ।
ਜੀ। ਹੂੰ। ਹੋਰ ਕੌਣ? ਹਾਂ। ਜੀ ਜੀ ਜੀ।
Sukhbir Singh Badal ਕੋਲ ਪੈਸਾ ਵਾਧੂ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਉਸੇ ਤਰਜ਼ ਤੇ ਦਲ ਜਿਹੜਾ ਹੈ ਉਹ ਤੋਰੇਗਾ ਕੌਣ, ਇਹ ਨਾਮ ਕਦੇ ਇੱਧਰੋਂ ਆਇਆ ਨਹੀਂ ਹੈ।
ਜੀ।
ਤਾਂ ਦੂਸਰੇ ਪਾਸੇ ਹੁਣ ਉਹ ਵੀ ਮੰਨ ਰਹੇ ਆ ਕਿ ਟੁੱਟ ਭੱਜ ਹੋ ਸਕਦੀ ਹੈ, ਗੱਲ ਜਿਹੜੀ ਹੈ ਟੁੱਟ ਭੱਜ ਤੇ ਚਲੇ ਗਈ ਹੈ।
ਹੂੰ। ਜੀ। ਹੂੰ।
ਪਰ ਵਜ਼ਾਹਤ ਜਿਹੜੀਆਂ ਨੇ ਉਹ ਕਈ ਨੇ ਇਹਦੇ ਵਿੱਚ, ਜੇ ਉਹਨਾਂ ਨੂੰ ਵੇਖਣਾ ਹੋਵੇ ਤਾਂ ਮੇਰਾ ਮੰਨਣਾ ਹੈ ਕਿ ਅਕਾਲੀ ਦਲ 'ਚ ਜੋ ਇਹ ਮੌਜੂਦਾ ਇਸ ਵੇਲੇ ਜੋ ਭੇੜ ਹੋਇਆ, ਇਹਦੇ ਵਿੱਚ ਦੋ ਚੀਜ਼ਾਂ ਫੈਕਟਰ ਦੇ ਤੌਰ ਤੇ ਨੇ, ਜਿੰਨਾ ਵੀ ਮੈਂ ਮਤਲਬ ਕਿ ਉਧਰੋਂ ਵੀ ਉਸ ਧੜੇ ਨਾਲ ਵੀ ਗੱਲਬਾਤ ਕੀਤੀ, ਉਸ ਧੜੇ ਨਾਲ ਵੀ ਗੱਲਬਾਤ ਕੀਤੀ।
ਜੀ। ਜੀ। ਹੂੰ। ਜੀ ਜੀ।
ਸਾਡਾ ਕੰਮ ਹੈ, ਅਸੀਂ ਵਿਊਜ਼ ਲੈਂਦੇ ਹਾਂ ਉਹਨਾਂ ਦੇ, ਤਾਂ ਆਫ the record ਕੋਈ ਦੱਸ ਦਿੰਦਾ, ਕੋਈ ਕਹਿ ਦਿੰਦਾ ਕੋਈ ਗੱਲ ਨਹੀਂ ਮੇਰਾ ਨਾਂ ਲੈ ਦਿਓ, ਇਹ ਤੁਹਾਡਾ ਗੁੱਡ ਫੇਥ ਹੁੰਦਾ ਹੈ ਨਾ ਜਿਹੜਾ, ਉਹੀ ਕੰਮ ਕਰਦਾ।
ਹੂੰ ਹੂੰ ਬਿਲਕੁਲ। ਜੀ। ਹੂੰ ਹੂੰ ਹੂੰ। ਜੀ।
ਤਾਂ ਗੱਲ ਜਿੰਨੀ ਕੁ ਨਿਚੋੜ ਦੇ ਤੌਰ ਤੇ ਮੈਂ ਸਮਝੀ ਆ, ਉਹਦੇ 'ਚ ਦੋ ਫੈਕਟਰ ਨੇ ਇਸ ਵੇਲੇ ਜੋ ਮੌਜੂਦਾ ਲੜਾਈ ਆ, ਇੱਕ ਅੰਮ੍ਰਿਤਪਾਲ ਸਿੰਘ ਤੇ ਦੂਸਰਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੋ ਅਲਾਇੰਸ ਦਾ ਰੌਲਾ ਸੀਗਾ।
ਹੂੰ। ਜੀ। ਜੀ ਜੀ ਜੀ।
ਇਹ ਦੋ ਵੱਡੇ ਫੈਕਟਰ ਨੇ ਜਿਹੜੇ ਕਿ ਇਸ ਵੇਲੇ ਮੌਜੂਦਾ ਝਗੜੇ ਦਾ ਇੱਕ ਕਾਰਨ ਬਣਿਆ।
ਜੀ।
ਪਰ ਜਿਵੇਂ ਮੈਂ ਕਿਹਾ ਕਿ ਦੇਖੋ ਉਹਨਾਂ ਦੇ ਆਪਣੇ ਤਰਕ ਹੈ, ਉਹਨਾਂ ਦੇ ਆਪਣੇ ਤਰਕ ਹੈ, ਪਰ ਇਹਦੇ ਨਾਲ ਕੀ ਹੈ ਕਿ ਮੈਨੂੰ ਲੱਗਦਾ ਜੇ ਅਕਾਲੀ ਦਲ ਟੁੱਟ ਭੱਜ ਦਾ ਸ਼ਿਕਾਰ ਹੁੰਦਾ ਹੈ ਤਾਂ ਸ਼ਾਇਦ ਇਹ ਆ ਕਿ ਅੱਗੇ ਜਾ ਕੇ ਇਹਨਾਂ ਦਾ ਜਿਹੜਾ ਉਹ ਆਪਾਂ ਦੇਖਦੇ ਸੀਗੇ ਕਿ ਰਿਵਾਈਵਲ ਫੇਜ਼ ਆ ਜਾਏਗਾ, ਇੱਕ ਐਸਾ ਪੜਾਅ ਆ ਜਾਏਗਾ ਜਿੱਥੇ ਅਕਾਲੀ ਪੁਨਰ ਸੁਰਜੀਤੀ ਵੱਲ ਵਧਣਗੇ, ਤਾਂ ਉਹ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਇਫੈਕਟਿਵ ਤੇ ਹੋਏਗਾ।
ਹੂੰ ਹੂੰ। ਜੀ। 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 ਜੀ, ਜੇ ਦੋ ਧੜੇ ਜਿਵੇਂ ਵੀ ਜੇ ਨਵਾਂ ਦਲ ਬਣਾ ਕੇ ਵੀ ਕੰਮ ਕਰਦੇ ਆ ਤਾਂ ਕੋਸ਼ਿਸ਼ਾਂ ਤਾਂ ਨਵੀਆਂ ਹੋਣਗੀਆਂ ਬਿਲਕੁਲ।
ਜੀ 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 ਬਿਲਕੁਲ ਬਿਲਕੁਲ, ਇਹ ਤੇ ਹੈ ਹੀ ਆ ਜੀ।
ਰਕੇਸ਼ ਰਸਵਾਂਟਾ ਕਹਿੰਦੇ ਆ ਕਿ ਅਕਾਲੀ ਦਲ ਜਿਸ ਰਸਤੇ 'ਤੇ ਚੱਲ ਰਹੀ ਆ ਉਹ ਰਸਤਾ ਚੌਟਾਲਾ ਪਰਿਵਾਰ ਵਾਂਗੂ ਧਰਾਤਲ ਵੱਲ ਜਾਂਦਾ ਹੈ।
ਜੀ, ਭਾਰਤੀ ਜਨਤਾ ਪਾਰਟੀ ਦਾ ਪਰਛਾਵਾਂ ਜਿਹੜਾ ਉਹ ਨਾ ਮਾਸਟਰ ਸਲੀਮ ਦੀ ਪਹਿਲੀ ਕੈਸਟ ਸੀਗੀ ਤੇ ਉਹਦੇ ਵਿੱਚ ਨਾ ਉਹਨੇ ਇੱਕ ਗੀਤ ਗਾਇਆ ਸੀਗਾ, ਮਾਸਟਰ ਸਲੀਮ ਉਦੋਂ ਬੱਚਾ ਹੁੰਦਾ ਸੀਗਾ, ਰਿਕਾਰਡ ਤੋੜ ਉਹ ਕੈਸਟ ਵੀ ਕੀ ਸੀ, ਉਹਦੇ ਵਿੱਚ ਕਹਿੰਦਾ ਇਸ਼ਕ ਹੋਰਾਂ ਜਿਹਦੇ ਵੱਲ ਪਾਈਆਂ ਝਾਤੀਆਂ, ਕੁਛ ਇਸ ਤਰ੍ਹਾਂ ਸੀਗੇ, ਨਾ ਉਹ ਜਿਉਂਦੇ ਨਾ ਮੋਏ ਸੱਜਣਾ, ਕੁਛ ਇਸ ਤਰ੍ਹਾਂ ਸੀ।
ਜੀ। ਜੀ। ਹੂੰ। ਜੀ।
ਤਾਂ ਗੱਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਦਾ ਵੀ ਹਾਲ ਕੁਛ ਐਸਾ ਹੀ ਹੈ, ਜਿੱਥੇ ਇਹਨਾਂ ਦਾ ਪਰਛਾਵਾਂ ਪੈ ਗਿਆ ਉੱਥੇ ਇਹ ਚੀਜ਼ ਜਿਹੜੀ ਵਾਪਰਦੀ ਹੈ, ਮੈਂ ਤੁਹਾਨੂੰ ਗਿਣਾ ਸਕਦਾ।
ਜੀ ਜੀ ਜੀ। ਹੂੰ। ਹੂੰ।
ਤੁਸੀਂ ਦੇਖ ਲਓ ਬਿਹਾਰ, ਮਹਾਰਾਸ਼ਟਰ ਦੇਖ ਲਓ, ਹਰਿਆਣਾ ਦੇਖ ਲਓ, ਮਤਲਬ ਕਿ ਇੰਨੀਆਂ ਸਟੇਟਾਂ ਦੇ ਵਿੱਚ ਤੁਸੀਂ ਜੇ ਦੇਖੋਗੇ ਤਾਂ ਹੁਣ ਮੌਜੂਦਾ ਇੱਕ ਹੋਰ ਦੱਸ ਦੇਣਾ ਦ੍ਰਿਸ਼ਟਾਂਤ, ਜਿਹੜਾ TDP ਵਾਲਾ ਫਿਰਦਾ ਹੈ ਚੰਦਰ ਬਾਬੂ ਨਾਇਡੂ,
ਜੀ। ਜੀ।
ਇਹਨੂੰ ਪਹਿਲਾਂ ਮਿੱਟੀ ਕੀਤਾ, YSR ਵਾਲਿਆਂ ਨੇ ਇਹਨਾਂ ਨੂੰ ਸਪੋਰਟ ਕੀਤਾ, YSR ਨੂੰ ਮਿੱਟੀ ਕਰਕੇ ਫੇਰ ਹੁਣ ਨੇੜੇ ਲਾ ਲਿਆ।
ਹੂੰ। ਜੀ ਜੀ।
ਸੋ ਇਹ ਭਾਰਤੀ ਜਨਤਾ ਪਾਰਟੀ ਇਦਾਂ ਕਰਦੀ ਹੈ। ਤਾਂ ਭਾਰਤੀ ਜਨਤਾ ਪਾਰਟੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਫੈਕਟਰ ਹੈ ਇਹਦੇ ਵਿੱਚ ਲੜਾਈ ਝਗੜੇ ਦੀ, ਜਿਹੜੀ ਇਹ ਇਸ ਵੇਲੇ ਕਹਾਣੀ ਚੱਲ ਰਹੀ ਆ ਉਹਦੇ ਵਿੱਚ ਦੋ ਵੱਡੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਤਾਜ਼ਾ ਕਾਰਨ ਬਣਿਆ।
ਜੀ।
ਨਤੀਜਿਆਂ ਦਾ ਤਾਂ ਦੇਖੋ ਬਹਾਨਾ ਹੁੰਦਾ ਹੈ, ਨਤੀਜਿਆਂ ਦਾ ਬਹਾਨਾ ਹੁੰਦਾ ਕਈ ਵਾਰ।
ਜੀ।
ਉਹ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਕੁਝ ਬੰਦਿਆਂ ਨੂੰ ਥੋੜਾ ਦੂਜੇ ਪਾਸੇ ਤੋਂ ਹੁੰਦਾ ਕਿ ਅਲਾਇੰਸ ਹੋ ਜਾਂਦਾ ਤਾਂ ਇਦਾਂ ਹੋ ਜਾਣਾ ਸੀ, ਇਦਾਂ ਹੋ ਜਾਣਾ ਸੀ, ਲੰਮੀਆਂ ਕਹਾਣੀਆਂ ਹੋ ਜਾਣਗੀਆਂ, ਬਹੁਤ ਲੰਬੀ ਕਹਾਣੀ ਚਲੇ ਜਾਏਗੀ। ਮਤਲਬ ਕਿ ਅਕਾਲੀ ਦਲ ਜਿਹੜਾ ਸੀਗਾ ਉਹ ਡਰਦਾ ਸੀਗਾ ਜੇ ਅਸੀਂ ਅਲਾਇੰਸ ਕਰਦੇ ਹਾਂ, ਅਲਾਇੰਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਪਹੁੰਚਾ ਦੇਵਾਂਗੇ, ਕਿਉਂਕਿ ਇਹਨਾਂ ਦੇ ਕੋਲ ਇਹ ਰਿਪੋਰਟ ਸੀਗੀ ਕਿ 4-5 ਸੀਟਾਂ ਲਿਜਾ ਸਕਦੇ ਆ, ਤੇ ਪਰ ਇਹਨਾਂ ਦਾ ਫਾਇਦਾ ਸਾਨੂੰ ਨਹੀਂ ਹੋਣਾ, ਪਿੰਡਾਂ 'ਚ ਸਾਨੂੰ ਵੋਟ ਨਹੀਂ ਪੈਣੀ ਇਹਨਾਂ ਦੀ, ਤਾਂ ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਤਾਂ ਅਸੀਂ ਆਪ ਵੱਡਿਆਂ ਕਰਾਂਗੇ।
ਹੂੰ। ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ ਜੀ। ਜੀ।
ਸੋ ਭਾਰਤੀ ਜਨਤਾ ਪਾਰਟੀ ਇਸ ਪੱਖ ਤੋਂ ਕਿ ਦੂਜੇ ਜਿਹੜੇ ਕੁਝ ਅਕਾਲੀ ਆਗੂ ਸੀ ਉਹ ਕਾਲੇ ਸੀ, ਉਹ ਹਾਲੇ ਵੀ ਕਾਲੇ ਆ।
ਹੂੰ ਹੂੰ ਹੂੰ।
ਉਹ ਤੇ ਜੋ ਮਰਜ਼ੀ ਕਹੀ ਜਾਣ, ਉਹ ਜਿਵੇਂ ਆਂਦੇ ਹੁੰਦੇ ਨਾ ਅੱਖਾਂ 'ਚ ਕੱਜਲ ਤੇ ਸਹੁਰੇ ਦਾ ਸੋਗ, ਕਈ ਵਾਰ ਉਹ ਕਹਾਣੀ ਬਣ ਜਾਂਦੀ ਆ ਬਈ ਉਹ ਕਿਸੇ ਚੀਜ਼ ਦੇ ਬਹਾਨੇ ਕਿ ਰਿਜ਼ਲਟ ਇਦਾਂ ਆ ਰਹੇ ਆ ਜਾਂ ਬਈ ਲੋਕਾਂ ਦੀ ਆਵਾਜ਼ ਆ, ਪਰ ਕੁਝ ਮਤਲਬ ਕਿ ਲੀਡਰਾਂ ਦਾ ਸੋਚਣਾ ਹੁੰਦਾ ਕਿ ਮੈਨੂੰ ਫਾਇਦਾ ਮਿਲ ਸਕਦਾ ਸੀਗਾ, ਜੀ ਬਿਲਕੁਲ, ਜਾਂ ਸਾਡੀ ਪਾਰਟੀ ਨੂੰ ਫਾਇਦਾ ਮਿਲ ਸਕਦਾ ਸੀ।
ਜੀ। ਜੀ, ਹੁੰਦਾ ਬਿਲਕੁਲ। ਕਿਸੇ ਨਾਲ ਸਿਰ ਤਵਾਰਾ ਦੇਣਾ ਹੁੰਦਾ ਫਿਰ ਗੱਲ ਕਰ।
ਤਾਂ ਉਹ ਹਾਲੇ ਵੀ ਕੁਝ ਪੱਖਦਾਰ ਹੈਗੇ ਨੇ ਕਿ ਬਈ ਅਲਾਈਅੰਸ ਦੇ ਵਿੱਚ ਜਾਣਾ ਚਾਹੀਦਾ ਸੀਗਾ।
ਜੀ। ਹੂੰ।
ਸੋ ਭਾਰਤੀ ਜਨਤਾ ਪਾਰਟੀ ਇਸ ਲੜਾਈ ਝਗੜੇ ਦੇ ਵਿੱਚ ਜੋ ਤਾਜ਼ਾ ਜਾਂ ਕਹਿ ਲਓ ਕਿ ਚਲੰਤ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਇੱਕ ਪ੍ਰਭਾਵ ਤੇ ਰੱਖਦੀ ਆ
ਜੀ। ਸਤਨਾਮ ਪਾਲੀਆ ਕਹਿੰਦੇ ਅਕਾਲੀ ਦਲ ਦੀ ਇਤਿਹਾਸ ਦੀ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਫੁੱਟ ਹੈ।
ਜੀ। ਕਾਫੀ ਵੱਡੀ ਫੁੱਟ ਹੈ ਜੀ।
ਮਨਜੀਤ ਪਰਮਾਰ ਜੀ, ਜੀ ਤੁਹਾਡਾ ਕੱਲ ਵੀ ਮੈਸੇਜ ਆਇਆ ਸੀ, ਸਕੂਲ ਦੀਆਂ ਛੁੱਟੀਆਂ ਵਧਣ ਦਾ ਅਜੇ ਕੋਈ ਨਹੀਂ ਕਨਫਰਮੇਸ਼ਨ ਹੈਗੀ ਹੈ ਇਹ।
ਨਹੀਂ ਦੇਖੋ, ਮੌਨਸੂਨ ਆ ਗਿਆ, ਇਹਦੇ 'ਚ ਮੈਨੂੰ ਲੱਗਦਾ ਕਿ ਤੁਹਾਨੂੰ ਹਾਂਜੀ ਲੀੜਿਆਂ ਤੇ ਹੁਣ ਪ੍ਰੈਸ ਪ੍ਰੂਸ ਮਾਰੋ, ਤੁਸੀਂ ਤਿਆਰੀ ਵਟੋ, ਕਿਉਂਕਿ ਸਕੂਲਾਂ ਦੀਆਂ ਛੁੱਟੀਆਂ ਨਹੀਂ ਵਧਣਗੀਆਂ ਮੈਨੂੰ ਲੱਗਦਾ, ਕਿਉਂਕਿ ਮਾਨਸੂਨ ਆ ਗਿਆ, ਲੋ ਜਿਹੜੀ ਆ ਬਸ ਵਗ ਚੁੱਕੀ ਆ, ਲੋ ਦਾ ਸੀਜ਼ਨ ਖਤਮ ਆ ਤੇ ਹਵਾਵਾਂ ਹੁਣ ਠੰਡੀਆਂ ਹੋ ਜਾਣਗੀਆਂ।
ਜੀ। ਮੀਂਹ ਪੈ ਗਿਆ ਤਾਂ ਮੁਸ਼ਕਲ ਹੈ। ਜੀ। ਹੂੰ ਹੂੰ ਹੂੰ।
ਸੋ ਇਸ ਕਰਕੇ ਛੁੱਟੀਆਂ ਵਧਣ ਦਾ ਇਮਕਾਨ ਜਿਹੜਾ ਆ, ਅਸਾਰ ਆ ਜਿਹੜਾ, ਬਿਲਕੁਲ ਮਨਫੀ ਆ ਮੇਰੇ ਖਿਆਲ
ਜੀ ਜੀ ਜੀ। ਹਰਪ੍ਰੀਤ ਸਿੰਘ ਸਰਾਂ ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈ।
ਨਾਲ। ਦੇਖੋ, ਇਦਾਂ ਹੋ ਸਕਦਾ ਹੈ ਸੁਖਬੀਰ ਸਿੰਘ, ਹਾਂਜੀ
ਪਾਲੀਆ ਸਾਹਿਬ ਦਾ ਤੁਹਾਡੀ ਗੱਲ ਦੇ ਨਾਲ ਹੀ ਮੈਸੇਜ ਹੈ ਜੀ, ਉਹ ਕਹਿੰਦੇ ਨੇ ਕਿ ਸੁੱਚਾ ਸਿੰਘ ਲੰਗਾਹ ਨੂੰ ਪ੍ਰਧਾਨ ਬਣਾਉਣਾ ਚਾਹੀਦਾ। ਤਾਂ ਇਹ ਤਾਂ ਹੁਣ ਜੀ।
ਨਹੀਂ ਉਹ ਤੇ ਚਲੋ ਇਹਨਾਂ ਦਾ ਪੰਚ ਹੈ ਸੁੱਚਾ ਸਿੰਘ ਲੰਗਾਹ ਵਾਲਾ। ਤੇ ਵੇਖੋ, ਗੱਲ ਇਹ ਆ ਕਿ ਮੇਰਾ ਮੰਨਣਾ ਇਹੋ ਆ ਕਿ ਜੇ ਇੱਕ ਰਹਿਣ ਤੇ ਠੀਕ ਆ, ਬਿਹਤਰ ਹੈ। ਖੇਤਰੀ ਪਾਰਟੀ ਹੋਣੀ ਚਾਹੀਦੀ ਆ, ਰਹਿਣੀ ਚਾਹੀਦੀ ਆ।
ਹੂੰ।
ਉਹਦੇ ਵਿੱਚ ਕਿਵੇਂ ਸੁਧਾਰ ਕੀਤਾ ਜਾਣਾ ਚਾਹੀਦਾ, ਉਹ ਬੰਦ ਕਮਰੇ ਦੀਆਂ ਗੱਲਾਂ ਹੋਣ ਤੇ ਬਿਹਤਰ ਹੈ। ਪਰ ਹੁਣ ਤੇ ਕਹਿ ਲਓ ਕਿ ਸੜਕ ਤੇ ਆ ਗਈ ਆ ਲੜਾਈ।
ਜੀ ਜੀ।
ਉਹ ਕਹਿੰਦੇ ਆ ਕਿ ਅਕਾਲੀ ਬਚਾਓ ਯਾਤਰਾ ਕੱਢਣੀ, ਇਹ ਪੰਜਾਬ ਬਚਾਓ ਯਾਤਰਾ ਕੱਢਣ ਨੂੰ ਫਿਰਦੇ ਸੀ। ਹੁਣ ਮੈਨੂੰ ਲੱਗਦਾ ਕਿ ਇੱਕ Sukhbir Singh Badal ਬਚਾਓ ਯਾਤਰਾ ਕੱਢਣੀ ਪੈਣੀ ਹੈ, ਜਿਸ ਤਰ੍ਹਾਂ ਦੇ ਅਸਾਰ ਬਣ ਗਏ ਆ।
ਜੀ ਜੀ, ਜਿਹੜਾ ਮਾਹੌਲ ਪੈਦਾ ਹੋ ਰਿਹਾ ਬਿਲਕੁਲ।
ਤਾਂ ਇਹਦੇ ਵਿੱਚ ਮਤਲਬ ਕਿ ਖਾਸਾ ਕੁਛ ਆ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਕੁਝ ਲੀਡਰ ਜਿਹੜੇ ਉਹ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਕੇ ਕਹਿ ਰਹੇ ਆ ਕਿ ਜੇ ਅਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਹੁੰਦੀ ਤੇ ਆਹ ਦਿਨ ਸਾਨੂੰ ਵੇਖਣੇ ਨਾ ਪੈਂਦੇ।
ਜੀ। ਹੂੰ ਹੂੰ ਹੂੰ।
ਪਰ ਉਹ ਦੂਜੇ ਪਾਸੇ ਦੀ ਸਟੋਰੀ ਕੀ ਆ? ਦੂਜੇ ਪਾਸੇ ਦੀ ਇੱਕ ਵੱਖਰੀ ਸਟੋਰੀ ਆ।
ਜੀ।
ਉਹ ਕਹਿੰਦੇ ਆ ਕਿ ਬਈ ਦੇਖੋ, ਗੱਲ ਇਹ ਆ ਕਿ ਸਰਬਜੀਤ ਸਿੰਘ ਖਾਲਸਾ ਨੂੰ, ਵਿਚਲੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਵੀ ਤਿਆਰ ਕੀਤਾ ਜਾ ਰਿਹਾ ਸੀਗਾ ਕਿ ਇਹਨਾਂ ਨੂੰ ਖਡੂਰ ਸਾਹਿਬ ਤੋਂ ਉਤਾਰ ਦਿਓ ਮੈਦਾਨ ਦੇ ਵਿੱਚ, ਮਤਲਬ ਕਿ ਇਹ ਕੌਂਕੇ ਸਾਹਿਬ ਦੇ ਸੁਪੁੱਤਰ ਨੂੰ ਤਿਆਰ ਕੀਤਾ ਜਾ ਰਿਹਾ ਸੀਗਾ।
ਜੀ। ਅੱਛਾ। ਹੂੰ ਹੂੰ ਹੂੰ। ਜੀ। ਜੀ।
ਤਾਂ ਪਰ ਉਹ ਕਹਿੰਦੇ ਆ ਕਿ ਬਈ ਅਸਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਣ ਦਾ ਜਿਹੜਾ ਖਿਆਲ ਸੀ ਉਹਨੂੰ ਇਸ ਕਰਕੇ ਤਿਆਗਣਾ ਪਿਆ ਕਿਉਂਕਿ ਉਹ ਕਹਿੰਦੇ ਆ ਕਿ ਜਿਵੇਂ ਜੋਸ਼ੀ ਸਾਹਿਬ ਲੜ ਰਹੇ ਸਨ, ਐਨ.ਕੇ.
ਜੀ।
ਸ਼ਰਮਾ ਸਾਹਿਬ ਲੜ ਰਹੇ ਸਨ, ਤੇ ਜੋਸ਼ੀ ਸਾਹਿਬ ਦੀਆਂ ਰਿਪੋਰਟਾਂ ਵੀ ਸ਼ੁਰੂਆਤ ਦੇ ਵਿੱਚ ਪੋਜ਼ਿਟਿਵ ਸੀਗੀਆਂ।
ਜੀ। ਜੀ।
ਕਿਤੇ ਨਾ ਕਿਤੇ ਉਸ ਧਿਰ ਦਾ, ਮਤਲਬ ਕਿ Sukhbir Singh Badal ਵਾਲੇ ਧੜੇ ਦਾ ਇਹ ਮੰਨਣਾ ਹੈ ਕਿ ਜੇਕਰ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰ ਦਿੰਦੇ ਜਾਂ ਤਾਂ ਸਰਬਜੀਤ ਸਿੰਘ ਖਾਲਸਾ ਮੈਦਾਨ ਚ ਉਤਾਰ ਦਿੱਤੇ ਜਾਂਦੇ ਪਹਿਲਾਂ ਤਾਂ ਠੀਕ ਸੀਗਾ, ਪਰ ਜੇਕਰ ਨਹੀਂ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਂਦੇ ਤਾਂ ਉਲਟਾ ਸਾਡੀਆਂ ਜਿਹੜੀਆਂ ਦੋ ਸੀਟਾਂ ਉਸ ਵੇਲੇ ਤੱਕ ਸਾਨੂੰ ਪੋਜ਼ਿਟਿਵ ਦਿਸ ਰਹੀਆਂ ਸਨ ਕਿ ਉਹਨਾਂ ਦਾ ਰਿਜ਼ਲਟ ਸਕਾਰਾਤਮਕ ਆ ਸਕਦਾ, ਤਾਂ ਉੱਥੇ ਹਿੰਦੂ ਵੋਟ ਜਿਹੜੀ ਸੀਗੀ ਉਹ ਇਹ ਦੋ ਹਿੰਦੂ ਚਿਹਰੇ ਜਿਹੜੇ ਲੜ ਰਹੇ ਸੀਗੇ ਉਹਨਾਂ ਤੋਂ ਦੂਰ ਹੋ ਜਾਣੀ ਸੀ।
ਹੂੰ। ਜੀ। ਹੂੰ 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 ਜੀ। ਹੂੰ ਜੀ ਜੀ
ਮਤਲਬ ਕਿ ਕਾਫੀ ਕੁਝ ਹੈ ਜੇ ਅੰਦਰ ਤੁਸੀਂ ਝਾਕੋਗੇ ਇਸ ਲੜਾਈ ਦੇ, ਇਸ ਕਲਾ ਦੇ ਬਾਜ਼ਾਰ ਦੇ ਵਿੱਚ ਜੇ ਤੁਸੀਂ ਜਾਓਗੇ ਤਾਂ ਸਮਾਨ ਬਹੁਤ ਖਿਲ ਰਿਹਾ ਹੋਇਆ ਹੈ।
ਜੀ ਜੀ। ਕੁਲਵੰਤ ਜੀ ਦਾ ਮੈਸੇਜ ਹੈ ਕਿ ਬਿਕਰਮਜੀਤ ਮਜੀਠੀਆ ਨੂੰ ਬਣਾਉਣਾ ਚਾਹੀਦਾ ਪ੍ਰਧਾਨ।
ਜੀ। ਦੇਖੋ, ਪ੍ਰਧਾਨ ਕਿਸੇ ਨੂੰ ਵੀ ਬਣਾ ਲੈਣ, ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ, ਸਹਿਮਤੀ ਬਣ ਜਾਵੇ ਨਾ, ਕਿਸੇ ਦੇ ਨਾਮ ਤੇ ਵੀ ਬਣ ਜਾਵੇ।
ਜੀ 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 ਜੀ।
ਔਰ ਸਭ ਤੋਂ ਵੱਡੀ ਗੱਲ ਆ ਕਿ ਤੁਹਾਨੂੰ ਆਪਣੇ ਖਿਆਲਾਤ ਜਿਹੜੇ ਆ ਨਾ ਉਹ ਵੱਖ ਹੋਣ ਦੇ ਬਾਵਜੂਦ ਇੱਕ ਤਾਕਤ ਇੱਕ ਕਰਨੀ ਪੈਂਦੀ ਹੈ।
ਹੂੰ ਹੂੰ ਜੀ ਜੀ।
ਤੁਹਾਡੀਆਂ ਰੂਟਸ, ਤੁਹਾਡੀਆਂ ਜੜ੍ਹਾਂ ਨੇ ਪੇਂਡੂ, ਤੁਹਾਨੂੰ ਉੱਥੋਂ ਤੱਕ ਪਹੁੰਚਣਾ ਪਵੇਗਾ, ਤਦ ਹੀ ਉਹ ਪਹੁੰਚ ਜਿਹੜੀ ਆ ਉਹ ਤੁਸੀਂ ਸਹੀ ਢੰਗ ਨਾਲ ਅਖਤਿਆਰ ਕਰ ਸਕਦੇ ਹੋ ਜੇਕਰ ਉੱਤੇ ਤੁਸੀਂ ਠੀਕ ਹੋ।
ਹੂੰ
ਕੁਝ ਲੋਕਾਂ ਨੂੰ Sukhbir Singh Badal ਦਾ ਕੰਮ ਪਸੰਦ ਆ ਰਿਹਾ, ਕੁਝ ਦਾ ਨਹੀਂ ਆ ਰਿਹਾ।
ਹੂੰ ਜੀ ਜੀ।
ਉਹ ਕਹਿੰਦੇ ਆ ਜੀ ਦੇਖੋ ਗੱਲ ਇਹ ਆ ਕਿ ਇਸ ਦੌਰ ਦੇ ਵਿੱਚ ਵੀ Sukhbir Singh Badal ਪਾਰਟੀ ਨੂੰ ਚਲਾ ਰਹੇ ਆ, ਇੰਨਾ ਥੋੜਾ।
ਹੂੰ ਜੀ।
ਤਾਂ ਦੂਜੇ ਪਾਸੇ ਉਹ ਕਹਿੰਦੇ ਕਿ ਜੇ ਚੇਂਜ ਹੋ ਜਾਏਗਾ ਤਾਂ ਅਕਾਲੀ ਦਲ ਦਾ ਤਾਂ ਬਿਲਕੁਲ ਮੁਹਾਂਦਰਾ ਹੀ ਬਦਲ ਜਾਏਗਾ, ਤਕਦੀਰ ਬਦਲ ਜਾਏਗੀ।
ਹੂੰ ਜੀ
ਸੋ ਇਹ ਆ ਕਿ Sukhbir Singh Badal ਕਿਵੇਂ ਛੱਡ ਦੇਣਾ? ਉਹਨਾਂ ਦੇ ਪਿਤਾ ਨੇ ਤਾਂ ਵਾਗਡੋਰ ਸੌਂਪੀ ਸੀ 2008 ਦੇ ਵਿੱਚ ਕਿ ਲੈ ਵੀ ਪੁੱਤ ਆ ਜਾ ਮੈਦਾਨ 'ਚ, ਤਾਂ ਉਹ ਕਿਸ ਤਰ੍ਹਾਂ ਛੱਡ ਦੇਣ?
ਜੀ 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 ਜੀ। ਜੀ।
ਕਿਉਂਕਿ ਇਹਨਾਂ ਦੇ ਪਿਤਾ ਜੀ ਨੇ ਇਸ ਅਕਾਲੀ ਦਲ ਨੂੰ, ਅਕਾਲੀ ਦਲ ਬਾਦਲ ਨੂੰ ਤਾਂ ਆਪ ਹੀ ਸਟੈਂਡ ਕੀਤਾ। ਤੇ ਆਪਾਂ ਨੂੰ ਪਤਾ ਹੀ ਆ ਕਿ ਇੱਕ ਵਾਰੀ ਤੇ ਇਦਾਂ ਹੀ ਟੁੱਟ ਭੱਜ ਵੀ ਹੋਈ, ਸਭ ਕੁਝ ਹੋ ਗਿਆ, ਬਿਖਰਾਓ ਹੋਇਆ, ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਜਿਹੜਾ ਧੜਾ ਕੱਢਿਆ ਤੇ ਫਿਰ ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ ਜੀ। ਜੀ। ਖਾਸ ਥੰਮ ਪ੍ਰਕਾਸ਼ ਸਿੰਘ ਬਾਦਲ ਹੀ ਸੀਗੇ ਇਹਨਾਂ ਦੇ।
ਹਾਂਜੀ, 95 ਤੋਂ ਬਾਅਦ ਫਿਰ ਅਕਾਲੀ ਦਲ ਬਾਦਲ ਉਹਨਾਂ ਨੇ ਹੀ ਰੇੜਿਆ।
ਜੀ ਜੀ ਜੀ।